ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਖੜੇ ਆਂ ਜੀ ਅਠਾਈ ਪੀ ਸਤਾਹਠ ਦੀ ਪਨੀਰੀ ਦੇ ਵਿੱਚ। ਬਾਕੀ ਪਨੀਰੀ ਹੋਰ ਸਾਈਡ ਤੇ ਆ, ਇਹ ਅੱਧੀ ਕਨਾਲ ਦੀ ਹੋਰ ਮੋਟਰ ਤੇ ਆ, ਹਨਾ। ਪਨੀਰੀ ਤੁਸੀਂ ਦੇਖ ਸਕਦੇ ਹੋ, ਖੜ ਜਾਓ, ਆਹ ਦੇਖੋ ਜੀ, ਇਹ ਲਗਭਗ ਪੰਦਰਾਂ ਕੁ ਦਿਨਾਂ ਦੀ ਪਨੀਰੀ ਮੰਨ ਕੇ ਚੱਲੋ ਤੁਸੀਂ। ਅੱਜ ਸੋਲ੍ਹਵਾਂ ਦਿਨ ਆ ਇਹਨੂੰ, ਠੀਕ ਹੈ, ਨੌ ਤਰੀਕ ਹੋ ਗਈ ਤੇ ਕੰਡੀਸ਼ਨ ਪਨੀਰੀ ਦੀ ਆਹ ਵਾਲੀ ਹੈ ਜੀ। ਤੇ ਨੌ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਲਗਭਗ ਮੌਸਮ ਹੈ ਜਿਹੜਾ ਤਬਦੀਲ ਹੋ ਚੁੱਕਿਆ। ਹਵਾਵਾਂ ਲੂ ਹੈ ਜਿਵੇਂ ਪਹਿਲਾਂ ਵਗਦੀ ਸੀ, ਹੀਟ ਵੇਵ ਤਾਂ ਨਹੀਂ ਵਗੂਗੀ ਪਰ ਲੂ ਹੈ ਜਿਹੜੀ ਉਹ ਵਗਣੀ ਸ਼ੁਰੂ ਹੋ ਚੁੱਕੀ ਹੈ। ਆ ਪਹਿਲਾਂ ਵਾਲੀ ਹੀਟ ਨੇ ਝੁਲਸੀ ਹੋਈ ਹੈ ਇੱਧਰੋਂ, ਪਰਲੇ ਪਾਸੋਂ ਸਾਰੀ ਠੀਕ ਹੈ। ਕਿਉਂ? ਕਿਉਂਕਿ ਜ਼ਿਆਦਾਤਰ ਹਵਾ ਇੱਧਰੋਂ ਗਰਮ ਆਉਂਦੀ ਹੈ ਤੇ ਆਹ ਪਾਸਾ ਜੇ ਤਾਂ ਤੁਸੀਂ ਭਰ ਕੇ ਰੱਖੋਗੇ ਚੰਗੀ ਤਰ੍ਹਾਂ ਤਾਂ ਵਧੀਆ। ਗਿਆਰਾਂ ਕੁ ਦਾ ਟਾਈਮ ਹੈ ਹੁਣ ਤੇ ਪਾਣੀ ਕੱਢਤਾ ਇਸ ਵੇਲੇ, ਹਨਾ। ਜਿਹੜਾ ਪਾਣੀ ਸਵੇਰੇ ਭਰਿਆ ਸੀ ਉਹੀ ਪਾਣੀ ਬਾਹਰ ਕੱਢਤਾ। ਉਹਦੇ ਨਾਲ ਕੀ ਹੋਊਗਾ ਵੀ ਜਿਹੜੀ ਹਵਾ ਇੱਧਰੋਂ ਆਊਗੀ ਉਹ ਜ਼ਿਆਦਾ ਗਰਮ ਨਹੀਂ ਆਊਗੀ, ਹਨਾ। ਤੁਸੀਂ ਵੀ ਇਹੀ ਕਰਨਾ, ਪਹਿਲਾਂ ਡੋਬ ਕੇ ਰੱਖਣੀ ਜ਼ਰੂਰੀ ਸੀ ਇਹ, ਕਿਉਂਕਿ ਰੂੜੀ ਪਾਈ ਹੋਈ ਸੀ ਇਹਦੇ 'ਚ। ਰੂੜੀ ਪਾਈ ਹੋਣ ਕਰਕੇ ਲੋਹੇ ਦੀ ਘਾਟ ਵੀ ਆ ਗਈ ਸੀ, ਹਨਾ। ਬਾਕੀ ਇਹਨੇ ਤੱਤ ਲੈਣੇ ਆ, ਯੂਰੀਆ ਪਾਉਣੀ ਵੀ ਜ਼ਰੂਰੀ ਸੀ, ਤਾਂ ਵੀ ਆਪਾਂ ਭਰ ਕੇ ਰੱਖਣੀ ਸੀ। ਮੇਨ ਭਰ ਕੇ ਰੱਖੋਗੇ ਤਾਂ ਵਧੀਆ, ਪਰ ਹੁਣ ਪਾਣੀ ਕੱਢਦੇ ਰਹੋ, ਭਰ ਕੇ ਰੱਖਣ ਦਾ ਟਾਈਮ ਨਹੀਂ ਹੈਗਾ ਕਿਉਂਕਿ ਤੱਤਾ ਹੋ ਜਾਊਗਾ। ਪਹਿਲੇ ਚਾਰ ਪੰਜ ਦਿਨ ਮੌਸਮ ਵਧੀਆ ਸੀਗਾ, ਬੱਦਲਵਾਈ ਬਣੀ ਰਹੀ ਹੈ ਸਾਰੇ ਪੰਜਾਬ ਦੇ ਵਿੱਚ ਹੀ, ਤਾਂ ਠੀਕ ਸੀ। ਪਰ ਹੁਣ ਦੁਪਹਿਰੇ ਪਾਣੀ ਕੱਢ ਦਿਓ ਤਾਂ ਵਧੀਆ। ਅਠਾਈ ਪੀ ਸਤਾਹਠ ਦੀ ਪਨੀਰੀ ਹੈ ਜੀ ਇਹ, ਸੋਲ੍ਹਵਾਂ ਦਿਨ ਅੱਜ ਇਹਨੂੰ। ਤੇ ਪਹਿਲਾਂ ਆਪਾਂ ਕੀ ਕਰਦੇ ਹੁੰਦੇ ਸੀ ਯੂਜ਼ਲੀ, ਪੁਰਾਣੇ ਤਰੀਕੇ ਕੀ ਸੀ ਵੀ ਆਪਾਂ ਅੱਠਵੇਂ ਦਿਨ ਪਾਤੀ ਯੂਰੀਆ, ਉਦੋਂ ਬਾਅਦ ਪੰਦਰਵੇਂ ਦਿਨ ਪਾਤੀ ਜੀ, ਉਦੋਂ ਬਾਅਦ ਇੱਕਵੇਂ ਦਿਨ ਪਾਤੀ, ਐਂ ਜੇ ਪਾਉਂਦੇ ਹੁੰਦੇ ਸੀ, ਹਨਾ। ਜਿੰਨੀ ਕੁ ਮੈਨੂੰ ਸੁਰਤ ਆ ਕਨਾਲ ਦੇ ਹਿਸਾਬ ਦੇ ਨਾਲ ਚੱਕੀ ਸੱਤ ਅੱਠ ਕਿੱਲੋ ਅੱਟੇ ਸੱਟੇ ਭਰੀ ਝੋਲੀ ਪਾਤੀ, ਹਨਾ। ਉਹ ਕੰਮ ਹੁਣ ਟੈਂਪਰੇਚਰ ਜ਼ਿਆਦਾ ਹੋਣ ਕਰਕੇ, ਸਟ੍ਰੈਸ ਜ਼ਿਆਦਾ ਹੋਣ ਕਰਕੇ ਉਵੇਂ ਗੱਡੀ ਨਹੀਂ ਚੱਲੀ। ਤਾਂ ਹੁਣ ਜਿਹੜੀ ਆਪਾਂ ਪਨੀਰੀ ਦਾ ਸਕੇਜੂਲ ਰੱਖਿਆ, ਤਿੰਨ ਕਿੱਲੋ ਕਨਾਲ ਦੇ ਹਿਸਾਬ ਦੇ ਨਾਲ ਥੱਲੇ ਪਾਈ ਆ ਬੀਜਣ ਵੇਲੇ ਜੀ। ਉਦੋਂ ਬਾਅਦ ਅੱਠਵੇਂ ਦਿਨ ਕਨਾਲ ਦੇ ਹਿਸਾਬ ਦੇ ਨਾਲ ਡੇਢ ਡੇਢ ਕਿੱਲੋ ਆਏ ਤੀਜੇ ਦਿਨ ਮੈਂ ਪਨੀਰੀ ਪਾਈ ਆ ਤੇ ਤੁਹਾਡੇ ਕੋਲੇ, ਸੌਰੀ ਰੇਹ ਪਾਈ ਆ ਤੇ ਪਨੀਰੀ ਤੁਹਾਡੇ ਸਾਹਮਣੇ ਆ, ਤੁਸੀਂ ਲਾ ਸਕਦੇ ਹੋ ਹਿਸਾਬ। ਪੰਦਰਵੇਂ ਸੋਲ੍ਹਵੇਂ ਦਿਨ ਦੀ ਪਨੀਰੀ ਆ ਇਹ, ਅਠਾਈ ਪੀ ਸਤਾਹਠ ਹੈ ਜੀ। ਤੇ ਮੈਨੂੰ ਲੱਗਦਾ ਇਹ ਦਸ ਕੁ ਦਿਨਾਂ ਤੱਕ ਤਿਆਰ ਹੋ ਜਾਣੀ ਹੈ, ਹਨਾ। ਜਿਹੜੀ ਮਈ ਮਹੀਨੇ ਦੀ ਬੀਜੀ ਹੋਈ ਹੈ, ਜਿਵੇਂ ਪਹਿਲਾਂ ਵਾਲੀ ਜਿਹੜੀ ਦੂਜੀ ਵੀਡੀਓ ਮੈਂ ਪਾਉਣਾ ਹੁੰਦਾ, ਮਈ ਮਹੀਨੇ ਦੀਆਂ ਬੀਜੀਆਂ ਪਨੀਰੀਆਂ ਨਾ ਛੇਤੀ ਕਰਕੇ ਹੁੰਦੀਆਂ ਨਹੀਂ, ਉਹ ਚਾਲੀ ਚਾਲੀ ਦਿਨ ਤੇ ਤੱਕ ਵੀ ਲੈ ਜਾਂਦੀਆਂ। ਮੈਨੂੰ ਲੱਗਦਾ ਕੋਈ ਮਾਈ ਦਾ ਲਾਲ ਨਹੀਂ ਹੋਣਾ ਜਿਹੜਾ ਕਹਦੇ ਵੀ ਹਾਂ ਬਈ ਪੱਚੀਵੇਂ ਦਿਨ ਤੱਕ ਪਨੀਰੀ ਤਿਆਰ ਕਰ ਦਾਂਗੇ। ਹਾਂ, ਜਿਹੜੀ ਹੁਣ ਬੀਜਾਂਗੇ ਪਨੀਰੀ ਉਹ ਤੁਹਾਡੇ ਕੋਲੇ ਪੱਚੀ ਤੋਂ ਲੈ ਕੇ ਤੀਹ ਦਿਨਾਂ ਦੇ ਵਿੱਚ ਤਿਆਰ ਹੋ ਸਕਦੀ ਹੈ, ਪਰ ਮਈ ਵਾਲੀ ਨਹੀਂ ਤਿਆਰ ਹੋ ਸਕਦੀ ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਸੀ। ਤੇ ਤੁਹਾਨੂੰ ਹੋਰ ਵੀ ਦਿਖਾਉਣੇ ਆ ਪਨੀਰੀਆਂ, ਇਹ ਚਾਚੇ ਦੀ ਆਪਣੇ ਦੀ। ਪਰ ਇੱਥੇ ਮੈਂ ਦੱਸਣਾ ਜ਼ਰੂਰੀ ਚਾਹੂੰਗਾ ਵੀ Jhona ਤੁਸੀਂ ਜਦੋਂ ਮਰਜ਼ੀ ਲਾਓ। ਪਾਣੀ ਸਾਡੇ ਮਾੜੇ ਨੇ, ਕੋਈ ਜ਼ਿਆਦਾ ਬਹੁਤੇ ਚੰਗੇ ਨਹੀਂ ਕਹਿ ਸਕਦੇ, ਦੋ ਤੋਂ ਤਿੰਨ ਨੰਬਰ ਢਾਈ ਨੰਬਰ ਤੱਕ ਪਾਣੀ ਨੇ, ਹਨਾ। ਨਹਿਰ ਦੀਆਂ ਪਾਈਪਾਂ ਸਾਡੀਆਂ ਪਈ ਜਾਂਦੀਆਂ ਨੇ ਤੇ ਉਹਦੇ ਕਰਕੇ ਜ਼ਿਆਦਾ ਅਸੀਂ ਮੋਟਰਾਂ ਦੇ ਉੱਤੇ ਡਿਪੈਂਡ ਆ। ਆਹ ਦੇਖੋ ਗਲਤੀਆਂ ਜਿਹੜੀਆਂ ਹੋ ਜਾਂਦੀਆਂ, ਇਹ ਮੁੱਛਲ ਦੀ ਪਨੀਰੀ ਹੈ। ਜਿਹੜੇ ਕਹਿ ਦਿੰਦੇ ਨੇ ਵੀ ਮੈਂ ਮੁੱਛਲ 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 ਨੂੰ ਸਪਰੇਅ ਤੇ ਗੌਰ ਕਰਨੀ ਇੰਨੀ ਕੁ ਜ਼ਰੂਰੀ ਹੈ, ਨਹੀਂ ਆਹ ਹਾਲ ਹੋ ਸਕਦਾ। ਆਹ ਦੇਖ ਲਓ, ਹੁਣ ਇੰਨੀ ਕੁ ਜ਼ਿਆਦਾ ਰੂੜੀ ਪਾਤੀ ਸੀ ਕਿ ਅੱਧੀ ਕੁ ਤਾਂ ਰੂੜੀ ਨੇ ਮਚਾਤੀ, ਲੋਹੇ ਦੀ ਪ੍ਰੋਬਲਮ ਆ ਗਈ ਤਾਂ ਇਹ ਛੱਡਣੀ ਪਈ। ਆਹ ਵੀ ਅਠਾਈ ਪੀਸ ਸਤਾਹਠ ਦੀ ਹੈ, ਫਰਕ ਦੇਖੋ ਤੁਸੀਂ। ਇਹ ਹੈਗੀ ਆ ਬਾਈ ਤੇਈ ਦਿਨਾਂ ਦੀ ਪਨੀਰੀ, ਇਹ ਹੈਗੀ ਆ ਬਾਈ ਤੇਈ ਦਿਨਾਂ ਦੀ ਪਨੀਰੀ, ਹਫ਼ਤਾ ਕੁ ਪਹਿਲਾਂ ਮੰਨ ਕੇ ਚੱਲੋ। ਤੇ ਬਾਕੀ ਮੈਨੂੰ ਤੁਸੀਂ ਜ਼ਰੂਰ ਕਮੈਂਟ ਕਰਿਓ ਕਿਹੜਾ ਏਰੀਆ ਤੁਹਾਡਾ ਤੇ ਕਿਹੜੀ ਵੈਰਾਈਟੀ ਤੁਸੀਂ ਬੀਜੀ ਹੈ। ਪਾਣੀ ਇਹਨਾਂ ਨੇ ਕੱਢਿਆ ਨਹੀਂ, ਪਾਣੀ ਨਾ ਕੱਢਣ ਦੇ ਕਾਰਨ ਹੀ ਆਹ ਤੁਸੀਂ ਦੇਖ ਲਓ ਕੀ ਕੀ ਹੋਈ ਜਾਂਦਾ, ਹਨਾ। ਬਥੇਰੇ ਕਿਸਾਨ ਇਹਨਾਂ ਵਰਗੇ ਹੋਣਗੇ, ਮੈਂ ਤਾਂ ਹੀ ਵੀਡੀਓ ਇਹ ਪਾਈ ਹੈ ਵੀ ਪਾਣੀ ਕੱਢਣਾ ਬਹੁਤ ਜ਼ਰੂਰੀ ਹੈ। ਚੱਲ ਇੱਕ ਕਿਆਰੀ ਦਾ ਤਾਂ ਮੈਂ ਕੱਢ ਦਿੰਦਾ, ਜਿਹੜੀ ਜਾਲੀ ਝੁਲਸੀ ਹੋਈ ਹੈ। ਪਾਣੀ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆਹ ਥਾਂ ਭਰ ਕੇ ਰੱਖਿਓ ਤੁਸੀਂ ਤੇ ਤੁਹਾਡੀ ਪਨੀਰੀ ਬਹੁਤ ਵਧੀਆ ਹੋਊਗੀ। ਆਹ ਸਤਾਰਾਂ ਅਠਾਰਾਂ ਦੀ ਪਨੀਰੀ ਬੀਜੀ ਹੋਈ ਆ, ਰੂੜੀ ਦੇਖੋ ਹੁਣ ਤੁਸੀਂ ਕਿੰਨੀ ਜ਼ਿਆਦੀ ਹੈ। ਜਿੱਥੇ ਆਹ ਕੰਡੀਸ਼ਨ ਆ, ਇੰਨੀ ਰੂੜੀ ਪਾਓਗੇ ਤਾਂ ਉੱਥੇ ਲੋਹੇ ਦੀ ਘਾਟ ਆਊਗੀ ਹੀ ਆਊਗੀ, ਹਨਾ। ਛੇਤੀ ਨਹੀਂ ਤੁਰੂਗੀ, ਨਹੀਂ ਗਰੋਥ ਹੋਊਗੀ, ਖਾਸ ਕਰਕੇ ਆਹ ਮਹੀਨਿਆਂ ਦੇ ਵਿੱਚ। ਇਹ ਸਤਾਰਾਂ ਅਠਾਰਾਂ ਦੀ ਬੀਜੀ ਹੈ। ਬਾਕੀ ਕਮੈਂਟ ਜ਼ਰੂਰ ਕਰਿਓ ਵੀਰ ਮੇਰਿਓ, ਕਿਹੜੇ ਏਰੀਏ ਤੱਕ ਪਹੁੰਚਦੀ ਆਪਣੀ ਵੀਡੀਓ ਤੇ ਕਿਹੜਾ ਝੋਨਾ ਤੁਸੀਂ ਲਾਉਣਾ। ਆਪਾਂ ਇਸ ਚੈਨਲ ਦੇ ਉੱਤੇ ਅਠਾਈ ਪੀ ਸਤਾਹਠ, ਗੰਗਾ ਕਵੇਰੀ ਦਾ, ਸੌਰੀ ਕਵੇਰੀ ਸੀਡ ਦਾ ਚੁਹੱਤਰ ਪੱਚੀ, ਜੇਕੇ ਸੀਡ ਦਾ ਵੀਹ ਬਿਆਸੀ, ਸਤਾਰਾਂ ਅਠਾਰਾਂ ਬਾਸਮਤੀ, ਬਾਸਮਤੀ ਪੰਦਰਾਂ ਸੌ ਨੌ, ਇਹ ਕਿਸਮਾਂ ਦੀਆਂ ਆਪਾਂ ਆਪਦੇ ਤਜਰਬੇ ਨਾਲ, ਐਕਸਪੀਰੀਅੰਸ ਨਾਲ ਵੀਡੀਓ ਪਾਉਂਦੇ ਰਹਾਂਗੇ। ਚੈਨਲ ਨੂੰ ਕਰ ਲਿਓ subscribe. Thank you so much ਜੀ। ਹਾਂ, ਇੱਕ ਸਾਵਾ ਪਚੱਤਰ ਜ਼ੀਰੋ ਇੱਕ ਤੇ ਤਿਹੱਤਰ ਜ਼ੀਰੋ ਇੱਕ ਦੀਆਂ ਵੀ ਪਾਵਾਂਗੇ। Thank you so much ਜੀ।